ਲਾ ਲਾ ਯਾਰ ਤੂੰ, ਮੇਰੇ ਤਾਂ ਜੱਟਾਂ ਵਾਲਾ ਕੰਮ ਆ, ਕੱਪੜੇ ਨਾ ਪਾਏ ਹੁਣ ਪੱਗ ਰੱਖ ਕੇ ਬੋਲ ਦਿੰਦਾ।
ਹਾਂਜੀ, ਕੀ ਕਹਿਣਾ ਚਾਹੋਗੇ ਗਰੇਵਾਲ ਸਾਹਿਬ ਦਿੱਲੀ?
ਇਸ ਤਰ੍ਹਾਂ ਦਿੱਲੀ ਦੇਸ਼ ਦਾ ਦਿਲ ਆ, ਮਲਟੀ ਕਲਚਰਲ ਸਿਟੀ ਆ ਉਹ। ਉਹ ਪੂਰੇ ਦੇਸ਼ ਦੀਆਂ ਸਾਰੀਆਂ ਜਾਤੀਆਂ, ਸਾਰੇ ਧਰਮ, ਸਾਰੇ ਵਰਗ ਉੱਥੇ ਰਹਿੰਦੇ ਆ। ਇਹਦਾ ਕੀ ਮਤਲਬ ਹੋਇਆ? ਦਿੱਲੀ ਦੀ ਜਿੱਤ ਦਾ ਮਤਲਬ ਆ ਕਿ ਮੋਦੀ ਜੀ ਨੂੰ ਸਾਰੇ ਦੇਸ਼ ਦੇ ਅੰਦਰ ਸਾਰੇ ਲੋਕ ਜਿਹੜੇ ਆ ਪਸੰਦ ਕਰਦੇ ਆ, ਉਹਨਾਂ ਦੀ ਕ੍ਰੈਡੀਬਿਲਟੀ ਆ। ਕੇਜਰੀਵਾਲ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ, ਝੂਠ ਬੋਲਦਾ। ਔਰ ਇਹ ਝੂਠੀਆਂ ਗੱਲਾਂ ਜ਼ਿਆਦਾ ਦੇਰ ਨਹੀਂ ਚੱਲਦੀਆਂ ਹੁੰਦੀਆਂ। ਲੋਕਾਂ ਨੇ ਅੱਜ ਸ਼ਿਕਸਤ ਦਿੱਤੀ ਆ, ਸਪੈਸ਼ਲੀ ਉਹ ਹਾਰਿਆ, ਇਹ ਬਹੁਤ ਬੜੀ ਗੱਲ ਹੋਈ ਹੈ। ਕਰਪਸ਼ਨ ਨੂੰ ਨਕਾਰਿਆ। ਉਹ ਕਹਿੰਦਾ ਰਹਿੰਦਾ ਸਭ ਜਗ੍ਹਾ, ਪੰਜਾਬ 'ਚ ਕਰਪਸ਼ਨ ਖਤਮ ਕਰਤੀ। ਪੰਜਾਬ 'ਚ ਹੁਣ ਪੰਜਾਬੀ ਸੁਣ ਲੈਣ, ਕਰਪਸ਼ਨ ਖਤਮ ਨਹੀਂ ਕੀਤੀ। ਪੰਜਾਬੀ ਇੰਨੇ ਸਿੱਧੇ ਨਹੀਂ ਹੈ, ਇੱਥੇ ਵੀ ਇਹਨਾਂ ਦਾ ਬੁਰਾ ਹਾਲ ਹੋਣ ਵਾਲਾ। ਸਾਡਾ ਮੁਕਾਬਲਾ ਇੱਥੇ ਪੰਜਾਬ 'ਚ ਕਾਂਗਰਸ ਨਾਲ ਹੋਣਾ, ਕਿਸੇ ਹੋਰ ਪਾਰਟੀ ਨਾਲ ਨਹੀਂ ਹੋਣਾ।
ਇਹਦਾ ਸਰ ਪੰਜਾਬ 'ਚ ਦੇਖਦੇ ਹੋ?
ਬਿਲਕੁਲ ਹੋਊਗਾ, ਤੁਸੀਂ ਦੇਖੋ ਥੋੜੇ ਦਿਨਾਂ 'ਚ ਹੀ।
ਪਰ ਗਰੇਵਾਲ ਸਾਹਿਬ ਕਹਿੰਦੇ ਧੱਕਾ ਬਹੁਤ ਕਰਿਆ ਹੈ।
ਪਿੱਟ ਲੈਣ ਜਿਹੜਾ ਪਿੱਟਣਾ, ਲੋਕਾਂ ਨੇ ਨਕਾਰ ਤੇ, ਕਿਉਂਕਿ ਸੰਵਿਧਾਨਿਕ ਸੰਸਥਾਵਾਂ ਤੇ ਇਹਨਾਂ ਨੂੰ ਹਮਲੇ ਕਰਨ ਦੀ ਆਦਤ ਆ। ਤੇ ਇਸ ਵੇਲੇ ਇਹ ਮੈਂ ਸਮਝਦਾ ਬਹੁਤ ਅੱਛਾ ਹੋਇਆ, ਲੋਕਾਂ ਨੇ ਬਹੁਤ ਅੱਛਾ ਫੈਸਲਾ ਲਿਆ। ਇਹਦੇ 'ਚ ਦੇਸ਼ ਨੂੰ ਵੀ ਬਚਾਉਣ ਦੀ ਗੱਲ ਕੀਤੀ ਹੈ, ਲੋਕਤੰਤਰ ਨੂੰ ਬਚਾਉਣ ਦੀ ਗੱਲ ਕੀਤੀ ਹੈ। ਇਹ ਸਾਜ਼ਿਸ਼ੀ ਲੋਕ ਨੇ, ਇਹ ਲੋਕਤੰਤਰ ਦੇ ਖਿਲਾਫ ਵੀ ਸਾਜ਼ਿਸ਼ ਕਰਦੇ ਦੇਖਦੇ ਨਹੀਂ ਹੈ, ਦੇਸ਼ ਦਾ ਨੁਕਸਾਨ ਵੀ ਕਰਦੇ ਆ। ਇਹ ਪਹਿਲੀ ਵਾਰ ਹੋਇਆ। ਇਹਦੇ 'ਚ ਸਾਰੇ ਦਿੱਲੀ ਦੇ ਵੋਟਰਾਂ ਨੂੰ ਵਧਾਈ, ਸਾਡੀ ਪਾਰਟੀ ਦੇ ਸਾਰੇ ਵਰਕਰ ਜਿਹੜੇ ਲੱਗੇ ਰਹੇ ਦਿਨ ਰਾਤ, ਔਰ ਸਾਰੀ ਲੀਡਰਸ਼ਿਪ ਔਰ ਮੋਦੀ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵਧਾਈ।
ਪਰ ਸਰ ਕਹਿੰਦੇ ਧੱਕਾ ਬਹੁਤ ਕਰਿਆ, ਗੁੰਡਾਗਰਦੀ ਬਹੁਤ ਹੋਈ, ਪੈਸਾ ਬਹੁਤ ਚੱਲਿਆ ਜੀ।
<laughs> ਤੁਸੀਂ ਦੇਖ ਕੇ ਆਏ ਹੋ? ਏਦਾਂ ਨਾ ਕਰਿਆ ਕਰੋ ਯਾਰ, ਇਹਨਾਂ ਦੀਆਂ ਗੱਲਾਂ ਨੂੰ ਤੁਸੀਂ ਐਵੇਂ ਹਵਾ ਦਿੰਦੇ ਰਹਿੰਦੇ ਹੋ। ਜੋ 15 ਕਰੋੜ ਜਿਹੜਾ ਐਮਐਲਏ ਨਹੀਂ ਬਣਿਆ, ਉਹਨੂੰ 15 ਕਰੋੜ ਕੌਣ ਦੇ ਦੂਗਾ? ਹੁਣ ਜਾਊ ਅੰਦਰ, ਹੁਣ ਇਹਨੂੰ ਪਤਾ ਲੱਗੂ, ਸਬੂਤ ਲਿਆਵੇ ਨਾ ਕਿੱਥੇ ਆ। ਤੇ ਇਹ ਜਿਹੜੀਆਂ ਗੱਲਾਂ ਨੇ, ਇਹ ਜ਼ਿਆਦਾ ਨਹੀਂ ਚੱਲਿਆ ਕਰਦੀਆਂ, ਇਹ ਅੱਛੀ ਗੱਲ ਨਹੀਂ ਹੈ।
ਡਬਲ ਇੰਜਨ ਦੀ ਸਰਕਾਰ ਬਣ ਗਈ ਜੀ ਹੁਣ ਤਾਂ।
ਨਹੀਂ ਤਾਂ ਦਿੱਲੀ ਦਾ ਤਾਂ ਵਿਕਾਸ ਹੋਏਗਾ। ਦਿੱਲੀ 'ਚ ਸੜਕਾਂ ਟੁੱਟੀਆਂ ਪਈਆਂ ਨੇ, ਗੰਦਾ ਪਾਣੀ 10 ਸਾਲ ਤੋਂ ਲੋਕਾਂ ਨੂੰ ਪਿਲਾਈ ਜਾ ਰਹੇ ਆ, ਜਮਨਾ ਦੀ ਸਫਾਈ ਨਹੀਂ ਹੋਈ, ਕੁਝ ਨਹੀਂ ਹੋਇਆ। ਤੇ ਮੈਂ ਸਮਝਦਾ ਇਹ ਬਹੁਤ ਮੰਦਭਾਗੀ ਗੱਲ ਹੈ ਔਰ ਇਹ ਰੁਕਣਾ ਚਾਹੀਦਾ ਸਾਰਾ। ਜੋ ਕੇਜਰੀਵਾਲ ਨੇ ਰਾਜਨੀਤੀ, ਉਹ ਇੱਕ ਕਹਿੰਦਾ ਸੀ ਰੰਗਲਾ ਪੰਜਾਬ ਬਣਾਊਂ, ਉਹਨੇ ਪੰਜਾਬ ਨੂੰ ਖੂਨੀ ਪੰਜਾਬ ਬਣਾਤਾ। ਉਹ ਕਹਿੰਦਾ ਸੀ ਮੈਂ ਪੰਜਾਬ 'ਚ ਇੱਥੇ ਸੁਧਾਰਨ ਵਾਸਤੇ ਆਇਆ, ਬਦਲਣ ਲਈ ਆਇਆ, ਉਹਨੇ ਵਿਗਾੜਤਾ ਸਾਰਾ ਕੁਝ ਤੇ ਲੋਕਾਂ ਨੇ ਉਹਦਾ ਜਵਾਬ ਦਿੱਤਾ। ਪੰਜਾਬ 'ਚ ਉਹਨੂੰ ਠੋਕਵਾਂ ਜਵਾਬ ਦੇਵਾਂਗੇ, ਹੁਣ ਤਿਆਰ ਹੋ ਜੇ।
सर, हिंदी में कर देगा। सर, किस तरह से देख रहे हैं?